ਆਪਾਂ ਕਣਕ ਦੀ ਰੌਣੀ ਕਰਦੇ ਹਾਂ ਤਾਂ ਕਈ ਵਾਰੀ ਇਹ ਹੁੰਦਾ ਵੀ ਖਾਲ 'ਚੋਂ ਟੁੱਟ ਕੇ ਦੁਬਾਰਾ ਪਾਣੀ ਪੈ ਜਾਂਦਾ ਹੈ ਜਾਂ ਪਾਣੀ ਵੈਸੇ ਹੀ ਵੱਧ ਪੈ ਜਾਂਦਾ, ਕਿਉਂਕਿ ਵੱਡੇ ਕਿਆਰੇ ਆਪਾਂ ਕਿੱਲੇ ਕਿੱਲੇ ਡੇਢ ਡੇਢ ਕਿੱਲੇ ਦੇ ਕਣਕ ਦੇ ਕਿਆਰੇ ਕਰ ਦਿੰਦੇ ਹਾਂ ਅਤੇ ਪਾਣੀ ਬਹੁਤ ਜ਼ਿਆਦਾ ਪੈ ਜਾਂਦਾ। ਉਹਦਾ ਕਰਕੇ ਕੀ ਹੁੰਦਾ ਬਾਈ, ਦੇਖੋ ਘਾਟ ਚੰਗੇ ਵਾਹਣ 'ਚ ਕਣਕ ਨੂੰ ਕਿਸੇ ਚੀਜ਼ ਦੀ ਨਹੀਂ ਹੁੰਦੀ, ਪਰ ਜ਼ਿਆਦਾ ਪਾਣੀ ਕਰਕੇ ਪੀਲੀ ਪੈ ਜਾਂਦੀ ਹੈ। ਉਹਦਾ ਹੱਲ ਕੀ ਹੈ ਵੀ ਇੱਕ ਤਾਂ ਦੇਖੋ ਆਪਾਂ ਨਾਈਟ੍ਰੋਜਨ ਯੂਰੀਆ ਸਿੱਟ ਦਿਆਂਗੇ ਉਹਦੇ ਵਿੱਚ। ਜੇ ਫਿਰ ਵੀ ਕਣਕ ਮੰਨ ਵਾਹਣ ਸੁੱਕ ਜੇ ਅਤੇ ਕਣਕ ਹਜੇ ਵੀ ਪੀਲੀ ਹੈ, ਤਾਂ ਉਹਦੇ ਵਿੱਚ ਬਈ ਆਪਾਂ ਘੋਲ ਬਣਾਉਣਾ ਹੈਗਾ। ਉਹ ਤੁਹਾਨੂੰ ਦੱਸ ਦਿੰਦੇ ਹਾਂ ਵੀ ਦੋ ਕਿੱਲੋ ਜਾਂ ਡੇਢ ਕਿੱਲੋ ਡੀ ਏ ਪੀ ਤੁਸੀਂ ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਭਿਉਂ ਦਿਓ ਬਾਈ। ਉਹਨੂੰ ਭਿਉਂ ਕੇ ਚੰਗੀ ਤਰ੍ਹਾਂ ਅਤੇ ਕਿੱਲੋ ਡੇਢ ਕਿੱਲੋ ਪਾ ਲਿਓ ਤੁਸੀਂ ਯੂਰੀਆ। ਇਹਨਾਂ ਦੋਹਾਂ ਚੀਜ਼ਾਂ ਦੀ ਜੇ ਆਪਾਂ ਸਪਰੇਅ ਕਰਾਂਗੇ ਬਾਈ, ਨਾਲੇ ਤਾਂ ਉਹਦੀ ਫਾਸਫੋਰਸ ਦੀ ਘਾਟ ਪੂਰੀ ਹੋ ਜੂ, ਨਾਲੇ ਉਹਦੀ ਨਾਈਟ੍ਰੋਜਨ ਦੀ ਪੂਰੀ ਹੋ ਜੂ ਘਾਟ, ਅਤੇ ਵਧੀਆ ਰਿਜ਼ਲਟ ਮਿਲੂ ਬਾਈ ਤੁਹਾਨੂੰ। ਇੱਕ ਵਾਰੀ ਚਾਹੇ ਥੋੜ੍ਹੇ ਵਾਹਣ ਦੇ ਟਰਾਇਲ ਲਾ ਕੇ ਦੇਖ ਲਿਓ, ਜਿੱਥੇ ਜ਼ਿਆਦਾ ਪਾਣੀ ਖੜ੍ਹਾ ਹੈਗਾ ਜਾਂ ਕਣਕ ਪਾਣੀ ਲਾਉਣ ਤੋਂ ਬਾਅਦ ਪੀਲੀ ਪੈ ਗਈ ਪਾਣੀ ਕਰਕੇ। ਧੰਨਵਾਦ, ਸ਼ੇਅਰ ਜ਼ਰੂਰ ਕਰ।